ਇੱਕ ਪਚਾਸੀ ਮੁੱਲ ਕਰਿਆ ਬਾਈ, ਮੌਕੇ ਤੇ ਰਿਆਇਤਾਂ ਕਰ ਦੋਗੇ ਯਾਰ ਬਾਈ, ਹੈ ਨਾ? ਅ, ਮੌਕੇ ਤੇ
ਕਰਦੇ ਆ, ਕਰ ਦੇਂਗੇ ਬਾਈ, ਪੂਰੀ ਫੁੱਲ ਹੀ ਕਰ ਦੇਂਗੇ।
ਫੁੱਲ ਰਿਆਇਤ ਕਰ ਦੂ ਕਹਿੰਦਾ ਬਾਈ, ਕਹਿੰਦਾ ਖੁਸ਼ ਕਰਕੇ ਤੋਰੂ। ਇੱਕ ਵਾਰੀ ਗਾਹਕ ਫੋਨ ਲਾਵੇ, ਖੁਸ਼ ਕਰਕੇ ਤੋਰੂ, ਐ ਨਹੀਂ ਹੈਗਾ ਕਹਿੰਦਾ ਨਾਰਾਜ਼ ਨਹੀਂ ਕਰਦਾ ਬੰਦੇ ਨੂੰ, ਖਾਲੀ ਨਹੀਂ ਮੋੜਦਾ। ਪਰ ਜਾਇਜ਼ ਉਹ ਵੀ ਗੱਲ ਕਰੇ, ਅਸੀਂ ਇੱਕ ਪਚਾਸੀ ਮੰਗਿਆ, ਰੱਬ ਲੱਗਦੀ ਗੱਲ ਕਰੇ। ਟਰੈਕਟਰ ਲਓ ਜੀ ਦੋਸਤੋ, ਟਰੈਕਟਰ ਦੇਖ ਸਕਦੇ ਹੋ ਜੀ, ਤੁਹਾਨੂੰ ਹਰ ਪ੍ਰਕਾਰ ਦਾ ਟਰੈਕਟਰ ਮਿਲੂਗਾ ਜੀ। ਇਸ ਦਾ ਮੁੱਲ ਦੇਖ ਲਓ ਜੀ, ਇੱਕ ਲੱਖ ਪਝੱਤਰ ਹਜ਼ਾਰ ਹੈ ਜੀ ਤੇ ਦੋ ਹਜ਼ਾਰ ਮਾਡਲ ਹੈ ਜੀ। ਆਹ ਦੇਖੋ ਜੀ ਟਰੈਕਟਰ, ਜਮਾ ਟਾਇਰ ਟੂਰ ਨਵੇਂ ਪਏ ਜੀ, ਨਵਾਂ ਮਾਲ ਹੈ ਜੀ ਬਿਲਕੁਲ। ਦੋ ਹਜ਼ਾਰ ਪੰਜ ਮਾਡਲ ਤੇ ਇਹਦਾ ਜੀ ਦੋ ਹਜ਼ਾਰ ਪੰਜ ਮਾਡਲ, ਦੋ ਪੈਂਹਠ ਮੁੱਲ ਹੈ ਜੀ। ਬਾਕੀ ਬਾਈ ਮੌਕੇ ਤੇ ਕਰ ਲੈਣਗੇ, ਤੁਸੀਂ ਸੰਪਰਕ ਕਰ ਸਕਦੇ ਹੋ ਜੀ ਤੇ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਚਲਾ ਦੂੰਗਾ। ਨਵੇਂ ਟਾਇਰ ਹੈ ਜੀ।
ਸਵਰਾਜਾਂ ਵੀ ਪਾ ਦਿਆ ਕਰੋ ਸਾਡੇ ਵੀ ਪਾਏ।
ਬਾਬਾ ਬਾਈ ਸਾਰਿਆਂ ਦੀ ਪਾਉਂਦੇ ਯਾਰ, ਸਾਡੇ ਕੀ ਸਾਰਿਆਂ ਦੀ ਪਾਵਾਂਗੇ ਬਾਈ।
ਸਾਰਿਆਂ ਦੀ ਉੱਥੇ ਲੱਗਿਆ ਹੋਇਆ।
ਆ ਤੁਹਾਨੂੰ ਅਸੀਂ ਬੋਲੀ ਹੁਣ ਤੁਹਾਨੂੰ ਮੈਂ ਪੁੱਛੂੰਗਾ, ਚੰਗਾ। ਲਓ ਜੀ ਦੋਸਤੋ, ਸਵਰਾਜ ਟਰੈਕਟਰ ਹੈ ਜੀ, ਜਮਾਂ ਵਧੀਆ ਕੰਡੀਸ਼ਨ ਹੈ ਜੀ, ਨਵੇਂ ਟਾਇਰ ਨੇ ਬਾਈ ਤੇ ਇੰਜਣ ਗੇਅਰ ਦਾ ਬਿਲਕੁਲ ਓਕੇ ਹੈ ਜੀ, ਕਿਤੋਂ ਵੀ ਲੀਕ ਨਹੀਂ ਕਿ ਬਾਈ ਕਹਿੰਦਾ ਹੱਥੀਂ ਕੰਮ ਕਰਾਇਆ ਜੀ। ਦੇਖ ਸਕਦੇ ਹੋ ਤੁਸੀਂ। ਆਪਾਂ ਬਾਕੀ ਬਾਈ ਤੋਂ ਜਾਣਕਾਰੀ ਲੈਂਦੇ ਹਾਂ, ਨਾਲੇ ਮੁੱਲ ਪੁੱਛਦੇ ਹਾਂ, ਨਾਲੇ ਮਾਡਲ ਪੁੱਛਦੇ ਹਾਂ, ਨਾਲੇ ਨੰਬਰ ਕਿੱਥੋਂ ਦਾ ਹੈ ਦੱਸੀ। ਹਾਂ ਬਾਈ ਜੀ, ਕੀ ਮੁੱਲ ਹੈ ਟਰੈਕਟਰ ਦਾ ਜੀ?
ਟਰੈਕਟਰ ਦਾ ਹੀ ਆਪਾਂ ਰੱਖਿਆ ਮੁੱਲ ਇੱਕ ਲੱਖ ਪਚਾਸੀ ਹਜ਼ਾਰ।
ਇੱਕ ਲੱਖ ਪਚਾਸੀ ਹਜ਼ਾਰ ਜੀ।
ਹਾਂ ਹਾਂ, ਇਹ ਪੰਜਾਬ ਦਾ ਨੰਬਰ ਹੈ ਜੀ।
ਕਿੱਥੋਂ ਦਾ ਨੰਬਰ ਹੈ ਜੀ? ਪੰਜਾਬ ਦਾ ਨੰਬਰ ਹੈ ਜੀ। ਤੇ ਇੰਜਨ ਗੇਅਰ ਕਿਵੇਂ ਆ?
ਇਹ ਆਪਦਾ ਹੱਥੀਂ ਕਰਾਇਆ ਹੋਇਆ ਮੇਰਾ ਜੀ ਸਾਰਾ ਕੁਛ, ਗੇਅਰ ਦਾ, ਸਾਰੀ ਲਿਫਟ ਦਾ, ਸਾਰਾ ਟਰੈਕਟਰ ਸਾਰਾ ਹੱਥੀਂ ਕਰਾਇਆ ਹੋਇਆ।
ਅੱਛਾ ਜੀ,
ਚੌਥਾ ਸਾਲ ਚੱਲ ਪਿਆ ਇਹਨੂੰ ਇੰਜਨ ਕਰਾਏ ਨੂੰ।
ਅੱਛਾ ਜੀ,
ਵਾਹ ਕੇ ਅਗਲਾ ਲੈ ਜੇ, ਜੇ ਕੋਈ ਅਗਲੇ ਨਾ ਫਿੱਟ ਹੋਇਆ ਇਹਨਾਂ ਨੇ ਟਰੈਕਟਰ ਮੇਰਾ ਸੱਟ ਜੇ ਪੈਸੇ ਮੈਂ ਤੇ ਘਰੋਂ ਟਰੈਕਟਰ ਛਡਾ ਪਿਆ ਵਾ ਹੱਥੀਂ ਸਾਰਾ ਕੰਮ ਕਰਾਇਆ ਵਾ।
ਘਰੂ ਟਰੈਕਟਰ ਜੀ, ਹੱਥੀਂ ਕੰਮ ਕਰਾਇਆ ਸਾਰੇ ਦਾ। ਕਿੰਨਾ ਮਾਡਲ ਹੈ ਜੀ ਇਹ?
ਇਹ ਅਠਾਨਵੇਂ ਹੈ ਜੀ, ਬਾਹਰ ਪੰਪ ਵਾਲਾ, ਪੰਜ ਗੇਅਰਾਂ ਵਾਲਾ।
ਅੱਛਾ, ਠੀਕ ਹੈ ਜੀ, ਪੰਜ ਗੇਅਰਾਂ ਵਾਲਾ ਜੀ, ਬਾਹਰ ਪੰਪ ਹੈ ਜੀ, ਜਮਾਂ ਸਾਫ਼ ਪਿਆ ਜੀ।
ਹਾਂਜੀ, ਬਾਹਰ ਪੰਪ ਆ। ਇਹਦਾ ਕਲੈਕਸ਼ਨ ਆ ਕੋਈ ਸਾਰਾ ਸੁੱਕਾ, ਕੋਈ ਟਾਇਰ ਟੂਰ ਸਾਰੇ ਨਵੇਂ ਆ ਤੁਸੀਂ।
ਆ ਜਮਾਂ ਨਵੇਂ ਟਾਇਰ ਨੇ ਜੀ ਬਾਈ, ਕੋਈ ਪੈਸੇ ਨਹੀਂ, ਆਪਾਂ ਨੱਬੇ ਪਚਾਨਵੇਂ ਨਹੀਂ ਕਹਿੰਦੇ, ਜਮਾਂ ਨਵੇਂ ਟਾਇਰ ਹੈ ਜੀ। ਤੇ ਪਿੱਛੋਂ ਵੀ ਤੁਹਾਨੂੰ ਮੈਂ ਸਾਰਾ ਏ ਟੂ ਜ਼ੈਡ ਦਿਖਾਉਣਾ ਬਾਈ ਯਾਰ।
ਜੇ ਕੋਈ ਪਿੱਛੋਂ ਲੀਕ ਆ ਉਹ ਤਾਂ ਦੱਸ ਦਿਓ।
ਹਾਂਜੀ, ਕੋਈ ਕਿਤੋਂ ਲੀਕ ਨਹੀਂ ਬਾਈ ਯਾਰ, ਇਹ ਤਾਂ ਗੱਲ ਹੈਗੀ ਹੈ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੈ ਜੀ ਬਾਈ। ਬਾਈ ਕਹਿੰਦਾ ਮੇਰਾ ਟਰੈਕਟਰ ਵਾਪਸ ਕਰ ਦਿਓ ਜੀ, ਡੰਡਾ ਡੁੰਡਾ ਡਰਾਈਵਰ ਸਾਰਾ ਨਾਲ ਹੈ ਜੀ।
ਸਾਰਾ ਡੰਡਾ ਦੇਵਾਂਗੇ ਵੀ ਘਰੇ ਪਏਗਾ।
ਹਾਂ, ਡੰਡਾ ਮਿਲ ਜੂਗਾ ਤੁਹਾਨੂੰ ਘਰੇ ਪਿਆ, ਕਹਿੰਦਾ ਉਹ ਵੀ ਦੇਵਾਂਗੇ ਜੀ।
ਆਹ ਸਾਲ ਚ ਇਹਨੂੰ ਟਾਇਰ ਹੋ ਗਿਆ, ਲੈ ਕੱਦੂ ਕੀਤਾ ਜਾਂ ਹੁਣ ਕਣਕ ਟੋਣੀ ਆ।
ਅੱਛਾ ਜੀ, ਸਾਲ ਹੋ ਗਿਆ ਟਰੈਕਟਰ।
ਇਹਨੂੰ ਸਾਲ ਹੋਇਆ ਜਿਹੜਾ ਇਹਨੂੰ ਟਾਇਰ।
ਹਾਂ, ਜਮਾਂ ਨਵੇਂ ਟਾਇਰ।
ਆਹ ਦੇ ਮੁੰਮਣੇ ਜਿਵੇਂ ਤਾਂ ਪਏ ਨੇ, ਲੈ ਮੁੰਮਣੇ ਜਿਵੇਂ ਲਾਏ।
ਠੀਕ ਹੈ, ਇਹ ਵੀ ਨਹੀਂ ਲਹੇ, ਜਮਾਂ ਨਵੇਂ ਟਾਇਰ ਨੇ ਜੀ, ਤੁਹਾਨੂੰ ਨੁਕਸਾਨ ਉਹ ਨਹੀਂ ਹੋਣਾ ਜੀ। ਬਾਈ ਕਹਿੰਦਾ ਮੇਰੀ ਫੁੱਲ ਗਾਰੰਟੀ ਹੈ। ਬਾਈ ਫੁੱਲ ਗਾਰੰਟੀ।
ਪੂਰੀ ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਓ, ਚਲਾ ਕੇ ਲੈ ਜਾਓ, ਇੱਥੇ ਮੰਡੀ ਜਾ ਜਾਓ, ਕਿਵੇਂ ਮਰਜ਼ੀ ਵੱਢ ਕੇ ਦੇਖ ਲਓ।
ਠੀਕ ਹੈ ਜੀ,
ਵਾਹਣ ਵਿਹਲਾ ਪਿਆ, ਗਿਆਰਾਂ ਹਲ ਪਾ ਲਓ, ਘੰਟਾ ਵਾਹੀ ਚਲੋ। ਜੇ ਟਰੈਕਟਰ ਗਲੋ ਮਾਰ ਜੇ, ਧੂੰਆਂ ਮਾਰ ਜੇ, ਅਗਲੇ ਦੀ ਅਗਲੇ ਦੇ ਪੈਸੇ ਵਾਪਸ, ਮੇਰਾ ਟਰੈਕਟਰ ਖੜਾ ਆ।
ਠੀਕ ਹੈ ਜੀ, ਠੀਕ ਹੈ ਬਾਈ। ਬਾਈ ਕਹਿੰਦਾ ਪੈਸੇ ਵਾਪਸ ਕਰ ਦਿਆਂਗੇ ਜੇ ਕੋਈ ਉਹ ਹੋਵੇ ਕਹਿੰਦਾ ਟਰੈਕਟਰ 'ਚ, ਤੇ ਅਗਰ ਮੇਰੇ ਘਰੇ ਖੜਾ ਜੇ ਬਾਈ ਕਹਿੰਦਾ ਟਰੈਕਟਰ, ਜੇ ਕੋਈ ਵੀ ਦਿੱਕਤ ਹੋਵੇ। ਤੇ ਬਾਈ ਯਾਰ ਇਹ ਨਾ ਵੀਡੀਓ ਸ਼ੇਅਰ ਕਰ ਦਿਓ। ਇਹ ਬਾਈ ਦਾ ਨੰਬਰ ਮੈਂ ਲੈਣਾ, ਇਹਨੂੰ ਸਕਰੀਨ ਤੇ ਲਾ ਦੂੰਗਾ, ਤੁਸੀਂ ਬਾਈ ਨੂੰ ਕਦੋਂ ਵੀ ਕਾਲ ਕਰ ਸਕਦੇ ਹੋ। ਤੇ ਠੀਕ ਹੈ ਜੀ, ਕਿਹੜਾ ਟਰੈਕਟਰ ਦੀ ਕੰਡੀਸ਼ਨ ਇੱਕ ਵਾਰੀ ਹੋਰ ਦੇਖ ਲਓ ਜੀ, ਕਿਉਂਕਿ ਲਓ ਜੀ, ਮੁੱਲ ਬਾਈ ਦਾ ਦੇਖੋ ਜੀ, ਅਠਾਨਵੇਂ ਮਾਡਲ ਹੈ, ਇੱਕ ਪਚਾਸੀ ਮੁੱਲ ਕਰਿਆ ਬਾਈ। ਮੌਕੇ ਤੇ ਰਿਆਇਤਾਂ ਕਰ ਦੋਗੇ ਯਾਰ ਬਾਈ, ਹੈ ਨਾ? ਅ, ਮੌਕੇ ਤੇ ਚੱਲ ਫੁੱਲ ਰਿਆਇਤ ਕਰ ਦੂ ਕਹਿੰਦਾ ਬਾਈ, ਕਹਿੰਦਾ ਖੁਸ਼ ਕਰਕੇ ਤੋਰੂ।
ਕਰਦੇ ਆ, ਕਰ ਦਿਆਂਗੇ ਬਾਈ, ਪੂਰੀ ਫੁੱਲ ਹੀ ਕਰ ਦਿਆਂਗੇ।
ਇੱਕ ਵਾਰੀ ਗਾਹਕ ਫੋਨ ਲਾਵੇ, ਖੁਸ਼ ਕਰਕੇ ਤੋਰੂ, ਐ ਨਹੀਂ ਹੈਗਾ ਕਹਿੰਦਾ ਨਾਰਾਜ਼ ਨਹੀਂ ਕਰਦਾ ਬੰਦੇ ਨੂੰ, ਖਾਲੀ ਨਹੀਂ ਮੋੜਦਾ। ਪਰ ਜਾਇਜ਼ ਉਹ ਵੀ ਗੱਲ ਕਰੇ, ਅਸੀਂ ਇੱਕ ਪਚਾਸੀ ਮੰਗਿਆ, ਰੱਬ ਲੱਗਦੀ ਗੱਲ ਕਰੇ, ਟਰੈਕਟਰ ਲੈ ਜੀ ਕਹਿੰਦਾ।
ਹਾਂ ਜੀ, ਭਾਅ ਸ਼ਰੀ ਮੁੱਲ ਮੰਗਿਆ ਮੈਂ, ਢਾਈ ਲੱਖ ਰੁਪਏ ਨਹੀਂ ਲਿਖਿਆ ਤੇ ਢਾਈ ਲੱਖ ਲਿਖ ਦਿੰਦੇ।
ਹਾਂ, ਢਾਈ ਲਿਖਿਆ ਨਹੀਂ, ਹਾਂ ਵਿੱਚ ਢਾਈ ਵੀ ਦੋ ਲੱਖ ਲਿਖੀ ਬੈਠੇ ਵਿੱਚ ਬਈ, ਮੈਂ ਦੇਖਿਆ ਢਾਈ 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 ਲਿਖੀ ਬੈਠਾ, ਦੋ ਤਾਂ ਆਮ ਹੀ ਲਿਖੀ ਬੈਠੇ।
ਹਾਂ, ਹੁਣ ਟਰੈਕਟਰ ਦਾ ਵਪਾਰੀ ਨੂੰ ਪਤਾ, ਮੈਨੂੰ ਪਤਾ ਗਾ। ਹਾਂ ਬਈ, ਤਾਂ ਢਾਈ ਢਾਈ ਲਿਖੀ ਬੈਠੇ ਜੀ ਵਿੱਚ ਇਹਦੇ। ਹਾਂ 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 ਹਾਂ
ਬਾਈ ਨੇ ਪੰਦਰਾਂ ਹਜ਼ਾਰ ਪਹਿਲਾਂ ਹੀ ਰੇਟ ਕੇ ਕਹਿੰਦਾ ਹੋਰ ਰਿਆਇਤ ਕਰ ਦੂੰ ਬਾਈ ਕਹਿੰਦਾ। ਠੀਕ ਹੈ ਬਾਈ ਕਹਿੰਦਾ ਹੱਥੀਂ ਕੰਮ ਕਰਾਇਆ ਬਾਈ, ਇਹ ਬਰ- ਬਰਨਾਲੇ ਤੋਂ ਕੰਮ ਕਰਾਇਆ ਨਾ?
ਇਹ ਸਾਡੇ ਪਿੰਡ ਤੋਂ ਕਰਾਇਆ ਸਮਾਨ, ਬਰਨਾਲੇ ਲੈਂਦਾ ਸੀ।
ਸਮਾਨ ਬਰਨਾਲੇ ਤੋਂ ਲਿਆਂਦਾ।
ਇਹ ਸਾਰੀ ਇਹਦੀ ਆਪਣੇ ਰਿੰਗਾਂ ਦੀ ਕਿੱਟ ਕੁੱਟ ਹੁੰਦੀ ਹੈ ਕਿਹੜੀ ਸਾਰੀ, ਉਹ ਸਾਡੇ ਘਰੇ ਡੱਬੇ ਪਏ ਨੇ ਸਾਰੇ, ਰਿੰਗ ਨੂੰ ਪਵਾ ਕੇ, ਪੰਪ ਦਾ ਕੰਮ ਕਰਾ ਕੇ, ਇੰਜਨ ਦਾ ਕਰਾ ਕੇ।
ਹਾਂ,
ਉਦੋਂ ਇਹ ਟਾਇਰ ਪਹਿਲਾਂ ਢਾਈ ਸੌ ਆ।
ਸਾਰਾ ਟੈ-
ਗੇਅਰ ਗੇਅਰ ਦਾ ਸਾਰਾ ਕੰਮ ਹੋਇਆ ਵਾ, ਲਿਫਟ ਵਾਲੇ ਦਾ ਸਾਰਾ ਤੇਲ ਕੱਢ ਕੇ ਗਾੜਾ ਵਿੱਚੋਂ ਮਿੱਟੀ ਮੁੱਟੀ ਵਾਲਾ, ਇਹਦੇ ਜਮਾ ਨਵਾਂ ਤੇਲ ਪਾਇਆ ਮੈਂ ਹੈਗਾ ਲਿਫਟ 'ਚ,
ਬਾਈ ਜਿਹੜਾ ਪੁਰਾਣਾ ਤੇਲ ਕੱਢ ਕੇ ਹਨਾ ਜੀ, ਗਾੜਾ ਜਿਹੜਾ ਤੇਲ ਹੋਇਆ ਸੀ, ਜਮਾ ਨਵਾਂ ਤੇਲ ਪਾਇਆ, ਜਿਹੜਾ ਕਿ ਹੱਥੀ ਤੇਲ ਪਾਇਆ, ਕਹਿੰਦਾ ਹੱਥੀ ਸਾਰਾ ਕੁਝ ਕੀਤਾ ਬਾਈ ਕਹਿੰਦਾ ਯਾਰ।
ਆਪਦੇ ਹੱਥੀਂ ਪਾਇਆ ਨਾਲੇ ਮੈਂ।
ਬਾਕੀ ਕਹਿੰਦਾ ਆਪਣਾ ਜਿਹੜੀ ਆਪਣਾ ਪੇਮੈਂਟ ਆ ਉਹ 'ਚ ਵੀ ਰਿਆਇਤ ਕਰ ਦਾਂਗੇ। ਟਰੈਕਟਰ ਦੇਖ ਲਓ, ਜੇ ਨਾ ਫਿੱਟ ਹੈ ਬਾਈ ਕਹਿੰਦਾ ਵਾਪਸ ਕਰ ਦਿਓ ਯਾਰ, ਇੰਨੀ ਜ਼ਿੰਮੇਵਾਰ ਲੈਂਦਾ। ਬਾਹ ਕੇ ਲੈ ਕੇ ਜਾਓ, ਜ਼ੋਰ ਲਵਾ ਕੇ ਦੇਖੋ, ਭਜਾ ਕੇ ਦੇਖੋ ਕਿਤੋਂ ਵੀ ਯਾਰ। ਮੈਂ ਇੱਕ ਮੈਂ ਟਰੈਕਟਰ ਦੇ ਕੋਲੇ ਖੜਾ, ਤੁਹਾਨੂੰ ਵੀਡੀਓ ਦਿਖਾਉਂਦਾ।
ਰੂਟਾਵੀਟਰ ਪਾਉਣਾ, ਰੂਟਾਵੀਟਰ ਪਾ ਲਿਓ।
ਰੂਟਾਵੀਟਰ ਪਾ ਲਿਓ ਕਹਿੰਦਾ, ਚੈੱਕ ਕਰ ਸਕਦੇ ਹੋ, ਤਸੱਲੀ ਕਰੋ ਕਹਿੰਦਾ, ਪੈਸੇ ਲਾਉਣੇ ਆ ਹਨਾ ਬਈ, ਤਸੱਲੀ ਕਰੋ।
ਮੇਰੇ ਕਹਿੰਦਾ ਦੋ ਘੰਟੇ ਵੱਢੀ ਚੱਲੋ।
ਦੋ ਘੰਟੇ ਵੱਢੀ ਚਲੋ ਕਹਿੰਦਾ, ਚੈੱਕ ਕਰਕੇ ਫੇਰ ਲੈ ਕੇ ਜਾਓ ਕਹਿੰਦਾ। ਪਰ ਮੈਂ ਟਰੈਕਟਰ ਬਾਈ ਕੋਲੇ ਖੜਾਂਗਾ, ਮੈਂ ਵੀਡੀਓ ਜ਼ਰੂਰ ਬਣਾਉਣਾ, ਪਰ ਟਰੈਕਟਰ 'ਚ ਬਈ ਭੋਰਾ ਵੀ ਕਿਤੋਂ ਲੀਕ ਸੀਕ ਨਹੀਂ। ਇਹ ਸਟਾਰਟ ਕਰ ਬਾਈ, ਸਟਾਰਟ ਕਰਕੇ ਦਿਖਾਉਣੇ ਤੁਹਾਨੂੰ।
ਸਟਾਰਟ ਕਰ ਦੇ।
ਲਓ ਜੀ, ਲਓ ਜੀ, ਲਓ ਜੀ, ਦੇਖੋ ਬਾਈ ਆ ਚੱਲਦਾ ਨਾ ਅੱਠੋ ਅੱਠ ਬਾਈ, ਦੇਖ ਦੇਖੋ ਆਵਾਜ਼ ਦੇਖੋ ਨਾਲ ਟਰੈਕਟਰ ਦੀ, ਭੋਰਾ ਵੀ ਕੋਈ ਉਹ ਨਹੀਂ ਹੈਗਾ, ਦੇਖ ਸਕਦੇ ਹੋ ਜੀ। ਦੇਖੋ ਬਾਈ, ਬਾਈ ਨੇ ਕਹਿੰਦਾ ਸਟਾਰਟ ਕਰਤਾ, ਪਹਿਲੇ ਸੈਲਫ ਸਟਾਰਟ ਹੋ ਗਿਆ, ਕੋਈ ਮੱਥਾ।
ਨੂੰ ਹੜਕ ਵਾਲੇ
ਹਾਂਜੀ, ਆਹ ਜਿਹੜਾ ਟ- ਆਹ ਹੈਗਾ ਜੀ, ਇਹ ਢ- ਢੱਕਣ ਹੈ ਥੋੜਾ ਜਿਹਾ, ਇਹ ਖੜਕਦਾ ਹੀ ਆ।
ਇਹ ਟਾਇਰ ਰਾਬੜਾ ਜੀ, ਮਾੜੀਆਂ ਉੱਚੀਆਂ ਚੱਕਣ ਵਾਲੀਆਂ ਨੇ, ਇਹਦਾ ਹੋ ਜੂਗਾ।
ਹਾਂ, ਇਹ ਕੋਈ ਇਹ ਇਹ ਹਾਂ, ਇਹਦਾ ਕੋਈ ਚੱਕਰ ਨਹੀਂ, ਇਹ ਚੱਲ ਜੂ।
ਆਹ ਦੇਖੋ ਪਹਿਲਾਂ
ਹਾਂ, ਰਬੜਾਂ ਹੀ ਉਹ ਹੋਈਆਂ, ਉਹਦੇ ਕਰਕੇ ਢੱਕਣ ਚ ਜ਼ਰੂਰ ਖੜ ਗਿਆ, ਪਰ ਟਰੈਕਟਰ ਜੇ ਇੰਜਨ ਦੇ ਵਿੱਚ ਕੋਈ ਨੁਕਸ ਨਹੀਂ, ਇੰਜਨ ਦੀ ਗਾਰੰਟੀ ਹੈ।
ਇਹਦਾ ਰਾਬੜੀ ਨਹੀਂ। ਆਹ ਪਲੈਸਰ ਦਿਖਾ ਦੇ ਬਾਈ,
ਆ ਬਾਈ ਇਹ ਦਿਖਾ
ਆਹ ਦੇਖ ਲਾ, ਇੰਜਨ ਵਾਲਾ ਪਲੈਸਰ ਫਿਰਦਾ ਜਮਾ ਸਿਰੇ।
ਦੇਖੋ ਬਈ, ਇੰਜਨ ਵਾਲਾ ਪ੍ਰੋਸੈਸ ਦੇਖ ਲਓ ਜੀ ਤੁਸੀਂ, ਜਮਾ ਸਿਰੇ ਫਿਰਦਾ ਦੇਖ ਸਕਦੇ ਹੋ ਤੁਸੀਂ, ਆਹ ਤੁਹਾਡੇ ਸਾਹਮਣੇ ਹੈ ਜੀ। ਆਹ ਲਓ, ਠੀਕ ਹੈ ਜੀ, ਦੇਖ ਸਕਦੇ ਹੋ, ਠੀਕ ਹੈ ਜੀ। ਆਹ ਲਓ, ਠੀਕ ਠੀਕ ਹੈ ਬਈ। ਇੰਜਨ ਵਾਲਾ ਆ ਆਹ ਚੀਜ਼ ਹੈ ਨਾ, ਆਹੀ ਹੈ ਨਾ ਕਿ ਇਹ?
ਹਾਂ ਹੀ ਆਹ ਇੰਜਨ ਵਾਲਾ ਪਲੈਸਰ
ਅੱਛਾ, ਇੰਜਨ ਵਾਲਾ ਆਹ ਸੀ। ਹਾਂ, ਠੀਕ ਹੈ ਜੀ। ਪ੍ਰੋਸੈਸਰ ਦੇਖ ਸਕਦੇ ਹੋ, ਜਮਾ ਵੱਧ ਹੋਣਾ ਚਾਹੀਦਾ ਇਹ ਘੱਟ?
ਇੱਥੇ ਜਮਾ ਫੁੱਲ ਆ ਇਹ।
ਫੁੱਲ ਹੈ ਜੀ ਇੱਥੇ, ਦੇਖ ਸਕਦੇ ਹੋ।
ਜੇ ਤਾਂ ਇਹ ਡਾਊਨ ਹੋਊ ਟਰੈਕਟਰ ਤੇ ਇੱਕ ਲੱਤ ਇੱਧਰ ਚੁੱਟੂ ਨਹੀਂ, ਇੱਥੋਂ ਚੱਕਦੀ ਨਹੀਂ।
ਠੀਕ ਠੀਕ,
ਜੇ ਡਾਊਨ ਹੋਊ ਤਾਂ ਇੱਥੇ ਹੀ ਖੜਾ ਰਹੂ, ਜਮਾ ਸਿਰੇ ਵੱਜਿਆ ਪਿਆ ਯਾਰ।
ਜਮਾ ਸਿਰੇ ਖੜਾ ਬਾਈ ਯਾਰ। ਠੀਕ ਹੈ ਜੀ।
ਮੇਰੀ ਗਾਰੰਟੀ ਹੈ, ਕੋਈ ਕਿਵੇਂ ਮਰਜ਼ੀ ਆ ਜਾਓ, ਮੇਰਾ ਨੰਬਰ ਲੈ ਲਓ। ਪਿੰਡ ਦਾ ਸਿੱਧਨਾ, ਜ਼ਿਲ੍ਹਾ ਬਰਨਾਲਾ, ਪਿੰਡ ਤਾਜੋਕੇ ਆ।
ਅੱਛਾ, ਤਾਜੋ ਤੋਂ ਤੂੰ?
ਆ ਤਾਜੋਕੇ ਤੋਂ ਆ ਡੇਰਾ ਬਾਬਾ ਪੰਜਾਬ ਦੀ ਤੇ ਦਸਵੀਂ ਲੱਗਦੀ ਆ।
ਠੀਕ ਹੈ, ਜ਼ਿਲ੍ਹਾ ਬਰਨਾਲਾ, ਪਿੰਡ ਤਾਜੋ ਕੇ ਹੈ ਜੀ। ਠੀਕ, ਕੱਲ ਲੱਗੀ ਮੈਂ ਪੱਖੋਂ ਦਾ ਹੀ ਆ ਮੈਂ ਵੀ।
ਉਹ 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 ਕਿਹੜੀ ਗੇਟ ਆ ਉਹ ਬਾਬੇ ਦਾ, ਜਮਾ ਸਿੱਧੇ ਉੱਥੇ ਵੀ ਘਰ ਆ।
ਬਸ ਠੀਕ ਹੈ, ਬਸ ਨੰਬਰ ਦੇ ਦਿਓ ਤੁਸੀਂ।
ਡਾਕਟਰ ਦੀ ਦੁਕਾਨ ਪੁੱਛ ਲਓ ਵੀ ਕਢਾਈ ਲੈ ਡਾਕਟਰ ਦੀ, ਹਰਬੰਸ ਦੀ,
ਕਿਹੜਾ ਲਿਆ ਡਾਕਟਰ ਜੀ ਨੇ ਬਚਾ ਲਿਆ?
ਹਰਬੰਸ ਦੀ ਨਹੀਂ, ਗੁਰਦੁਆਰੇ ਲਈ ਵੀ ਜਾ ਕੇ ਇੱਥੇ ਐ ਮਾੜਾ ਮੋੜ ਮੁੜ ਕੇ ਹਰਵਾਸੀ ਦੀਆਂ ਉਹਨਾਂ ਨੂੰ ਪੁੱਛ ਲਓ ਵੀ ਗੁਰਤੇਜ ਕੇ ਜਾਣਾਗਾ ਮਿੱਡੂ ਕੇ, ਜਿਹਦਾ ਟਰੈਕਟਰ ਬਕਾਊ ਸੱਤ ਸੌ ਪੈਂਤੀ।
ਹਾਂ। ਹਾਂ। ਠੀਕ ਹੈ ਬਾਈ। ਬਸ ਠੀਕ ਹੈ ਬਾਈ, ਤੇਰਾ ਨੰਬਰ ਲਾ ਦੇਣਾ, ਕਰ ਦੇ ਬੰਦ ਬਾਈ।
ਖੇਤ ਵਾਹਣ ਵਿਹਲਾ ਪਿਆ ਹੈਗਾ ਸਾਡੇ ਮੱਕੀ ਵਾਲਾ, ਰੂਟਾ ਬੀਟਰ ਡਾ ਲੈਣਾ, ਗਿਆਰਾਂ ਹਾਲ ਡਾ ਲੈਣਾ, ਧੂੰਆਂ ਮਾਰ ਕੇ ਗਲੋਬ ਵਾਲਾ ਟਰੈਕਟਰ ਉੱਥੇ ਚੜਾ ਦੇਣਾ।
ਹਾਂ ਹਾਂ ਹਾਂ, ਬਸ ਠੀਕ ਹੈ। ਬਾਈ ਕਹਿੰਦਾ ਯਾਰ ਕੋਈ ਵੀ ਦਿੱਕਤ ਹੋਈ ਯਾਰ ਮੇਰਾ ਉੱਥੇ ਹੀ ਖੜਾ ਦਿਓ, ਤੇ ਚਾਹੇ ਦੋ ਘੰਟੇ ਕਹਿੰਦਾ ਵੱਢ ਕੇ ਦੇਖ ਲਓ, ਚਾਰ ਘੰਟੇ ਵੱਢ ਕੇ ਦੇਖ ਲਓ।
ਇਹ ਦੋ ਘੰਟੇ ਵੱਢ ਕੇ ਦੇਖ ਲਓ,
ਜਿਹੜਾ ਪ੍ਰਾਈਜ਼ ਹੈ ਤੁਹਾਨੂੰ ਉਹ ਦੱਸਿਆ ਹੋਇਆ।
ਜੇ ਕੋਈ ਲੀਕ ਕਰਕੇ ਉਹਦੀ ਵੀ ਗਾਰੰਟੀ ਦਿਓ,
ਲੀਕ ਦੀ ਵੀ ਗਾਰੰਟੀ ਦਊਂ ਕਹਿੰਦਾ ਯਾਰ ਇਹਦੇ ਉੱਤੇ ਬਾਈ।
ਜੇ ਕੋਈ ਤੌਂਕਾ ਛੱਟ ਗਿਆ ਵਿੱਚੋਂ
ਜੇ ਕੋਈ ਤੌਂਕਾ ਸਿੱਟ ਗਿਆ ਕਹਿੰਦਾ ਉਹਦੀ ਵੀ ਗਾਰੰਟੀ। ਇਹਦੇ ਉੱਤੇ ਕੀ ਬਾਈ ਗਾਰੰਟੀ ਦੇਵੇ ਬੰਦਾ ਯਾਰ?
ਤੜਕੇ ਨੌ ਦਸ ਵਜੇ ਟਰੈਕਟਰ ਖੜਾ, ਥੱਲੇ ਦੇਖ ਲੈ ਕੋਈ ਤੌਂਕਾ ਦੇਖ ਲੈ, ਨਹੀਂ ਮਾੜਾ ਮੋਟਾ ਕੋਈ ਅਗਲਾ ਪਾਣੀ ਵੀ ਛੱਡ ਜਾਂਦਾ।
ਹਾਂ ਸੱਚ ਬਾਈ, ਤੜਕੇ ਦਾ ਖੜਾ ਗਾ, ਥੱਲੋਂ ਵੀ ਦਿਖਾਣਾ, ਕੋਈ ਭੋਰਾ ਵੀ ਨਹੀਂ ਤੋਕਾ ਡਿੱਗਿਆ ਯਾਰ। ਹਾਂ ਬਾਈ, ਨਹੀਂ ਤਾਂ ਬਾਈ ਤੋਕੇ ਡਿੱਗੀ ਜਾਂਦੇ ਕਿਉਂਕਿ ਲੀਕ ਟਰੈਕਟਰ ਦੇ।
ਘਰੇ ਬਾਈ ਦਸ ਕਿੱਲਿਆਂ ਦੀ ਸਾਂਭ ਕੇ ਖੇਤੀ ਤੇ ਲਾਇਆ ਮੈਂ ਤਾਂ ਮੰਗ ਮੈਂ ਵੀ ਨਹੀਂ ਕਿਸੇ ਨੂੰ ਦਿੰਦਾ।
ਦਸ ਕਿੱਲਿਆਂ ਦੇ ਕਹਿੰਦਾ ਖੇਤੀ ਤੇ ਲਾਇਆ ਹੋਇਆ, ਮੈਂ ਤਾਂ ਮੰਗ ਵੀ ਨਹੀਂ ਦਿੰਦਾ। ਤੇ ਦੇਖ ਸਕਦੇ ਹੋ ਬਾਈ ਤੁਸੀਂ ਹੁਣ ਬਾਈ ਯਾਰ ਇੱਕ ਨਾ ਜਿਹੜੀ ਆਪਣਾ ਵੀਡੀਓ ਇਹਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲੈ ਬਾਈ ਦਾ ਜਿਹੜਾ ਨੰਬਰ ਹੈ ਮੈਂ ਲੈਣਾ, ਸਕਰੀਨ ਦੇ ਉੱਤੇ ਚਲਾਉਂਗਾ। ਤੇ ਧੰਨਵਾਦ ਬਾਈ। ਇੱਕ ਨਾ ਤੈਨੂੰ ਫੋਨ।